ਪੰਜਾਬੀ ਗੀਤ ‘ਪਿਆਰ ਇਕ ਨਾਲ ਹੁੰਦਾ ਹੈ’ ਦੀ ਸ਼ੂਟਿੰਗ ਪਿਛਲੇ ਦਿਨੀ ਨਾਲਾਗੜ੍ਹ ਦੇ ਪਿੰਡ ਸਾਈਂ ਹਿਮਾਚਲ ਵਿਖੇ ਕੀਤੀ ਗਈ। ਇਸ ਗੀਤ ਨੂੰ ਡਾਇਰੈਕਟਰ ਜਗਜੀਤ ਮਲਸੀਹਾਂ ਨੇ ਬੜੀ ਵਧੀਆ ਡਾਇਰੈਕਸ਼ਨ ਦੇ ਕੇ ਡਾਇਰੈਕਟ ਕੀਤਾ। ਉਹਨਾਂ ਦੀ ਡਾਇਰੈਕਸ਼ਨ ਸ਼ਲਾਘਾਯੋਗ ਹੈ। ਇਸ ਗੀਤ ਨੂੰ ਬੱਬੀ ਹੀਰੋਵਾਲੇ ਨੇ ਆਪਣੀ ਕਲਮ ਨਾਲ ਕਲਮਬੱਧ ਕੀਤਾ। ਗੀਤ ਨੂੰ ਬਹੁਤ ਹੀ ਸੁਰੀਲੇ ਗਾਇਕ amankhan ਨੇ ਗਾਇਆ ਹੈ, ਜੋ ਦਿਲਾਂ ਨੂੰ ਖਿੱਚ ਪਾਉਣ ਵਾਲਾ ਗੀਤ ਹੈ। ਕੈਮਰਾਮੈਨ ਰਾਜੂ ਗੋਂਗਰੇ ਨੇ ਕੈਮਰੇ ਦੀ ਅੱਖ ਵਿੱਚ ਕੈਦ ਕਰਕੇ ਬਹੁਤ ਹੀ ਵਧੀਆ ਭੂਮਿਕਾ ਨਿਭਾਈ ਹੈ। ਗੀਤ ਦੀ female model Nidhi Sharma, male model Navi Sharma, Varinder Singh Verma ਨੇ ਬਹੁਤ ਹੀ ਵਧੀਆ ਐਕਟਿੰਗ ਕੀਤੀ ਹੈ। ਫਿਲਮੀ ਐਕਟਰ ਐਚ ਆਰ ਡੀ ਸਿੰਘ ਨੇ ਲੜਕੀ ਦੇ ਪਿਤਾ ਦੀ ਭੂਮਿਕਾ ਬਹੁਤ ਵਧੀਆ ਅੰਦਾਜ਼ 'ਚ ਨਿਭਾਈ। ਐਕਟਰ ਸੁਖਵਿੰਦਰ ਮਾਨ, ਧੰਨਾ ਰਾਟੌਲ, ਮੋਨਿਕਾ ਵਰਮਾ ਨੇ ਵੀ ਬਹੁਤ ਵਧੀਆ ਐਕਟਿੰਗ ਕੀਤੀ। ਮੇਕਅਪ ਬਲਵਿੰਦਰ ਕੌਰ ਉਪੀ ਨੇ ਆਪਣੀ ਕਲਾ ਨਾਲ ਚਾਰ ਚੰਨ ਲਾਏ। ਪੰਡਿਤ ਸ਼੍ਰੀ ਆਗਿਆ ਰਾਮ ਨੇ ਪੰਡਿਤ ਦੀ ਭੂਮਿਕਾ ਬੜੇ ਹੀ ਵਧੀਆ ਤਰੀਕੇ ਨਾਲ ਸੰਪੰਨ ਕੀਤੀ। ਧੰਨਵਾਦ ਕਰਦੇ ਹਾਂ ਨਾਲਾਗੜ੍ਹ ਸਾਈਂ ਪਿੰਡ ਸਮੂਹ ਗ੍ਰਾਮ ਪੰਚਾਇਤ ਤੇ ਡਾਕਟਰ ਗੁਰਨਾਮ ਸਿੰਘ, ਐਸ ਐਚ ਓਮ ਪ੍ਰਕਾਸ਼ ਗੁਪਤਾ ਜੀ ਦਾ, ਜਿਨ੍ਹਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਹੋਣਹਾਰ ਡਾਇਰੈਕਟਰ ਜਗਜੀਤ ਮਲਸੀਹਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਹਾਂਜੀ ਜਗਜੀਤ ਜੀ, ਅੱਜ ਤੁਸੀਂ ਪਿੰਡ ਸਾਈਂ ਵਿਖੇ ਪਹੁੰਚੇ ਹੋ ਹਿਮਾਚਲ ਪ੍ਰਦੇਸ਼ ਦੇ ਵਿੱਚ, ਅਤੇ ਇਹ ਕਿਸ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ ਅਤੇ ਇੱਥੇ ਪਹੁੰਚੇ ਹੋ, ਕਿੰਨੀ ਟੀਮ ਹੈ ਤੁਹਾਡੇ ਨਾਲ, ਜੋ ਵਰਕ ਹੋ ਰਿਹਾ, ਕਿਸ ਤਰ੍ਹਾਂ ਦਾ ਹੋ ਰਿਹਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਅ, ਤੁਹਾਡਾ ਧੰਨਵਾਦ ਕਰਦਾ ਹਾਂ ਗੁਰਦੀਪ ਭਾਜੀ, ਜੋ ਤੁਸੀਂ ਹਰ ਸ਼ੂਟ ਦੇ ਵਿੱਚ ਸਾਡਾ ਸਾਥ ਦਿੰਦੇ ਹੋ ਅ, ਤੇ ਚੈਨਲ ਤੋਂ, ਤੇ ਸਾਡੀ ਸਾਰੀ ਟੀਮ ਨੂੰ ਬੜੇ ਵਧੀਆ ਤਰੀਕੇ ਨਾਲ ਆਪਣੇ ਕੈਮਰੇ ਵਿੱਚ ਕੈਦ ਕਰਦੇ ਹੋ। ਠੀਕ ਹੈ, ਜਿਵੇਂ ਗੋਗਨਾ ਭਾਜੀ ਨੇ ਇੱਕ ਵਾਰੀ ਗੱਲ ਕੀਤੀ ਸੀਗੀ ਬਈ ਅਸੀਂ ਗਾਣੇ ਨੂੰ ਸ਼ੂਟ ਕਰਦੇ ਹਾਂ ਤੇ ਤੁਸੀਂ ਸਾਨੂੰ ਸ਼ੂਟ ਕਰਦੇ ਹੋ। ਉਹ ਬਹੁਤ ਅੱਛੀ ਗੱਲ ਸੀਗੀ ਸਾਡੇ ਗੋਗਨਾ ਭਾਜੀ ਦੀ ਤੇ ਮੈਨੂੰ ਹਮੇਸ਼ਾ ਯਾਦ ਆਉਂਦੀ ਹੈ। ਤੇ ਬਾਕੀ ਰਹੀ ਜੀ ਗਾਣੇ ਦੀ ਗੱਲ, ਇਹ ਗਾਣਾ ਅਹ, ਇਹ ਜੋ ਗਾਣੇ ਦੀ ਲੋਕੇਸ਼ਨ ਸੀਗੀ, ਅਸੀਂ ਇਹ Song ਜਿਹੜਾ ਹੈ, ਅਸੀਂ ਪੰਜਾਬ ਵਿੱਚ ਵੀ ਸ਼ੂਟ ਕਰ ਸਕਦੇ ਸੀ, ਪਰ ਅਸੀਂ ਇੰਨੀਆਂ ਮੁਸ਼ਕਲਾਂ ਝੱਲ ਕੇ, ਇੰਨੀਆਂ ਕਠਿਨਾਈਆਂ ਨਾਲ, ਰਾਸਤੇ ਵਿੱਚ ਕੋਈ ਗੱਡੀ ਉੱਧਰੋਂ ਆ ਰਹੀ ਹੈ, ਕੋਈ ਉੱਧਰੋਂ ਆ ਰਹੀ ਹੈ, ਕੋਈ ਪ੍ਰੋਡਕਸ਼ਨ ਉੱਧਰੋਂ ਆ ਰਹੀ ਹੈ, ਠੀਕ ਹੈ, ਤੇ ਇੱਥੇ ਪੂਰਾ ਰਿਸਕ ਲੈ ਕੇ ਆਏ ਹਾਂ ਜੀ, ਕਿਉਂਕਿ ਬਾਰਿਸ਼ ਕਣੀ ਦਾ ਮੌਸਮ ਹੈ। ਤੇ ਪਰ ਜਿਹੜਾ ਇਹ Song ਹੈ, ਸਾਨੂੰ Song ਇੰਨਾ ਜ਼ਿਆਦਾ ਪਿਆਰਾ ਲੱਗਾ। Song ਦਾ ਨਾਮ ਹੈ ਇੱਕੋ ਦਿਸਦਾ ਹੈ ਚੰਨ, ਤੇ ਬਹੁਤ ਅੱਛਾ Song ਹੈ। ਇਸੇ ਕਰਕੇ ਸਾਡੀ ਸਾਰੀ ਟੀਮ ਨੇ ਇਹ ਪਲੈਨਿੰਗ ਕੀਤੀ ਕਿ ਇਹ Song ਭਾਜੀ ਆਪਾਂ ਪੰਜਾਬ ਵਿੱਚ ਨਹੀਂ ਸ਼ੂਟ ਕਰਨਾ। ਇਹ ਜੋ ਲੋਕੇਸ਼ਨ ਮੰਗ ਰਿਹਾ ਹੈ, ਇਹ ਇੱਕ ਪਹਾੜੀ ਏਰੀਆ ਚਾਹੀਦਾ ਸਾਨੂੰ, ਇੱਦਾਂ ਦੇ ਘਰ ਚਾਹੀਦੇ ਆ ਸਾਨੂੰ, ਇੱਦਾਂ ਦੀਆਂ ਗਲੀਆਂ ਚਾਹੀਦੀਆਂ ਸਾਨੂੰ, ਜੋ ਪ੍ਰਾਪਰਟੀ ਚਾਹੀਦੀ ਹੈ ਉਹ ਸਾਰੀ ਸਾਨੂੰ ਸਾਈਂ ਪਿੰਡ ਦੇ ਵਿੱਚ ਮਿਲੀ, ਜੋ ਕਿ ਹਿਮਾਚਲ ਵਿੱਚ ਹੈ। ਤੇ ਬਾਕੀ ਜਿਹੜਾ Song ਆ ਆਪਣਾ ਇੱਕੋ ਦਿਸਦਾ ਏ ਚੰਨ, ਉਹ ਕਿਹੜਾ ਚੰਨ ਹੈ, ਇਹ ਤੁਹਾਨੂੰ ਹੁਣ ਪੂਰਾ ਜਦੋਂ Song ਤੁਹਾਡੇ ਸਾਹਮਣੇ ਆ ਜਾਏਗਾ ਤੇ ਉਦੋਂ ਸਾਰਿਆਂ ਨੂੰ ਪਤਾ ਲੱਗੇਗਾ ਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਸ Song ਨੂੰ ਹਿੱਟ ਕਰੀਏ।
ਬਹੁਤ ਵਧੀਆ ਜੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਗਜੀਤ ਭਾਜੀ ਨੇ ਕਿਸੇ ਚੀਜ਼ ਦਾ ਇਹਦੇ ਵਿੱਚ ਕੰਪਰੋਮਾਈਜ਼ ਨਹੀਂ ਕੀਤਾ, ਖਾਸ ਕਰਕੇ ਲੋਕੇਸ਼ਨ ਨੂੰ ਲੈ ਕੇ, ਕਿ ਪੰਜਾਬ ਵਿੱਚ ਵੀ ਕਰ ਸਕਦੇ ਸੀਗੇ, ਬਟ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਪੰਜਾਬ ਵਿੱਚ ਨਹੀਂ ਕਰਨਾ, ਕਿਉਂਕਿ ਲੋਕੇਸ਼ਨ ਚਾਹੀਦੀ ਸੀ ਸਾਨੂੰ ਇਸ ਤਰ੍ਹਾਂ ਦੀ ਜੋ ਭਾਜੀ ਨੇ ਚੂਜ਼ ਕੀਤੀ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ, ਸਾਡੀ ਟੀਮ ਸਾਰੀ ਬਹੁਤ ਵਧੀਆ, ਆਰਟਿਸਟ ਵੀ ਬਹੁਤ ਵਧੀਆ ਨੇ ਔਰ ਬਹੁਤ ਹੀ ਵਧੀਆ ਕੰਮ ਹੋ ਰਿਹਾ ਭਾਜੀ। ਸੋ ਅ, ਬਾਕੀ ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ, ਧੰਨਵਾਦ ਜੀ।
Thank you ਭਾਜੀ।